ਬਾਪੂ ਜੀ, ਕੀ ਨਾਂ ਤੁਹਾਡਾ?
ਸੁਖਦੇਵ ਸਿੰਘ।
ਕਿਹੜਾ ਪਿੰਡ ਹੈ?
ਠੱਠਗੜ੍ਹ।
ਇਹ ਘਰ ਇੰਨਾ ਢੱਠਾ ਪਿਆ ਹੈ, ਦੁਬਾਰਾ ਬਣਾਇਆ ਕਿਉਂ ਨਹੀਂ?
ਪੈਸਾ ਧੇਲਾ ਨਹੀਂ।
ਪੈਸਾ ਧੇਲਾ ਹੈ ਨਹੀਂ। ਕਮਾਈ ਦਾ ਸਾਧਨ ਕੀ ਹੈ?
ਸਾਧਨ ਦੱਸੋ ਵੀ ਇਹੋ ਵੀ ਦਿਹਾੜੀ ਕਰਦਾ ਹਾਂ।
ਕੋਈ ਨਹੀਂ ਬਾਪੂ, ਰੋ ਨਾ, ਰੋ ਨਾ, ਕੋਈ ਨਹੀਂ, ਹੌਸਲੇ ਨਾਲ ਗੱਲ ਕਰ।
ਦਿਹਾੜੀ ਕਰੀ-
ਦਿਹਾੜੀ ਕਰੀਦੀ ਹੈ ਤੇ ਦਿਹਾੜੀ ਨਾਲ ਬਣਦਾ ਨਹੀਂ।
ਦਿਹਾੜੀ ਨਹੀਂ ਬਣਦਾ ਨਹੀਂ।
ਹੂੰ।
ਦਿਹਾੜੀ ਤੇ ਜਿਹੜੀ ਹੁੰਦੀ ਉਹ ਖਾਧੀ ਪੀਤੀ ਜਾਂਦੀ, ਕੋਈ ਬਿਮਾਰੀ ਨਹੀਂ ਲੱਗੀ ਕੋਈ।
ਅੱਛਾ ਅੱਛਾ ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਸੱਠ ਦੇ ਲਾਗੇ ਬੰਨੇ ਹੋਈ ਜੀ।
ਸੱਠ ਦੇ ਲਾਗੇ ਬੰਨੇ ਹੋ ਗਈ। ਬੱਚੇ ਕਿੰਨੇ ਸੀ ਤੁਹਾਡੇ?
ਪੰਜ ਬੱਚੇ ਜੀ।
ਪੰਜ ਬੱਚੇ ਸੀ, ਦੋ ਬੇਟੀਆਂ, ਦੋ ਬੇਟੇ?
ਤਿੰਨ ਬੇਟੀਆਂ ਤੇ ਦੋ ਬੱਚੇ।
ਨਹੀਂ, ਤਿੰਨ ਬੇਟੀਆਂ, ਦੋ ਬੱਚੇ ਸੀ।
ਦੋ ਬੇਟੇ ਸੀ।
ਹਾਂਜੀ।
ਤੇ ਉਹ ਅਹ, ਜਿਹੜਾ ਵੀਰ ਦੀ ਡੈਥ ਹੋ ਗਈ ਤੁਸੀਂ ਕਹਿ ਰਹੇ, ਉਹੀ ਕਮਾਉਂਦਾ ਸੀ ਘਰ 'ਚ?
ਉਹ ਵੀ ਕਮਾਉਂਦਾ ਸੀ, ਬਾਕੀ ਅਸੀਂ ਵੀ ਕੰਮ ਮਾੜਾ ਚੰਗਾ ਕਰਦੇ ਹਾਂ, ਪਰ ਜਦੋਂ ਪੈਸਾ ਧੇਲਾ ਉਧਰ ਲੱਗ ਗਿਆ।
ਉਹ ਕਮਾਉਂਦਾ ਫਿਰ ਗੁੱਡੀਆਂ ਵਿਆਹ ਲਈਆਂ ਦੋ।
ਹੂੰ।
ਤੇ ਉਹ ਪੈਸਾ ਧੇਲਾ ਉਧਰ ਲੱਗ ਗਿਆ, ਮੁੜ ਕੇ ਉਹਦਾ ਵਿਆਹ ਕੀਤਾ।
ਹੂੰ।
ਪਹਿਲਾਂ ਦੋ ਗੁੱਡੀਆਂ ਵਿਆਹੀਆਂ, ਫਿਰ ਉਹਦਾ ਕੀਤਾ।
ਹੂੰ।
ਉਹ ਫਿਰ ਢਿੱਲਾ ਹੋ ਗਿਆ, ਮੁੜ ਕੇ ਫਿਰ ਉਹਦੀ ਡੈਥ ਹੋ ਗਈ।
ਹੂੰ।
ਪੈਸਾ ਧੇਲਾ ਉਧਰ ਲੱਗ ਗਿਆ, ਮੁੜ ਕੇ ਫਿਰ ਦੂਜੇ ਦੇ ਘਰ ਬਿਠਾਉਣੀ ਪਈ ਸਾਨੂੰ ਉਧਰ ਹੀ।
ਹੂੰ।
ਮੁੜ ਕੇ ਪੈਸਾ ਕਿੱਥੋਂ ਆਉਣਾ ਸੀ?
ਅੱਜ ਹੁਣ ਅਹ, ਜਿਸ ਤਰ੍ਹਾਂ ਕਮਾਈ ਦਾ ਕੋਈ ਸਾਧਨ ਨਹੀਂ, ਕਿੱਦਾਂ ਫਿਰ ਰੋਜ਼ੀ ਰੋਟੀ ਦਾ ਕਿੱਦਾਂ ਚੱਲਦਾ ਚੱਕਰ?
ਰੋਟੀ ਰੋਜੀ ਇਦਾਂ ਹੀ ਆ ਕਿ ਦਿਹਾੜੀ ਦਾ ਭੱਲਾ ਲਾ ਲਈਦਾ ਤੇ ਕਿ ਛਕ ਛਕਾ ਲਈਦਾ।
ਹੂੰ। ਕੀ ਮੰਗ ਕਰਦੇ ਹੋ ਦਾਨੀ ਸੱਜਣਾ ਤੋਂ?
ਦਾਨੀ ਸੱਜਣ ਦੇ ਇਹੋ ਵੀ ਸਾਡਾ ਵੀ ਕਿਤੇ ਘਰ ਬਾਹਰ ਬਣ ਜਾਈਏ ਅਸੀਂ।
ਹੂੰ। ਅਸੀਂ ਵੀ ਘਰ ਵਾਲੇ ਬਣ ਜਾਈਏ, ਹੈ ਨਾ?
ਹਾਂਜੀ।
ਚਲੋ। ਮਾਤਾ ਜੀ, ਕੀ ਨਾਂ ਤੁਹਾਡਾ?
ਗੁਰਜੀਤ ਕੌਰ।
ਪਿੰਡ ਕਿਹੜਾ?
ਠਾਠਗੜ੍ਹ।
ਆਹ ਜਿਹੜੀ ਜਗ੍ਹਾ ਇਹ ਖਲੋਤੇ ਹੋ, ਇਹ ਤੁਹਾਡੇ ਆਪਣੀ ਜਗ੍ਹਾ ਹੈ?
ਹਾਂਜੀ।
ਤੇ ਇੱਥੇ ਜਿਹੜਾ ਮਕਾਨ ਮਕੂਨ ਜਿੱਥੇ ਤੁਸੀਂ ਰਹਿੰਦੇ ਸੀ, ਉਹ ਕਿੱਧਰ ਗਿਆ?
ਉਹ ਡਿੱਗ ਪਿਆ।
ਡਿੱਗ ਪਿਆ।
ਹਾਂਜੀ।
ਤੇ ਹੁਣ ਕਿੱਥੇ ਰਹਿ ਰਹੇ ਹੋ?
ਹੁਣ ਅਸੀਂ ਕਿਸੇ ਦੇ ਡੇਰੇ ਤੇ ਬਾਹਰ।
ਕਿਸੇ ਦੇ ਡੇਰੇ ਤੇ?
ਹਾਂਜੀ।
ਅੱਛਾ ਅੱਛਾ। ਤੇ ਕਿੰਨੇ ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
ਸਾਡੇ ਪਰਿਵਾਰ 'ਚ ਇੱਕ ਕਾਕਾ ਤੇ ਤਿੰਨ ਗੁੱਡੀਆਂ।
ਹੂੰ। ਕਿੰਨੇ ਵਿਆਹੇ ਬੱਚੇ?
ਦੋ ਗੁੱਡੀਆਂ ਵਿਆਹੀਆਂ ਸੀ, ਇੱਕ ਕਾਕਾ, ਉਹਦੀ ਡੈਥ ਹੋ ਗਈ।
ਹੂੰ।
ਤੇ ਉਹ ਬਿਮਾਰ ਸੀ ਤੇ ਕਮਰਾ ਮੁੜ ਕੇ ਸਾਡਾ ਡਿੱਗ ਪਿਆ।
ਕਮਰਾ ਡਿੱਗ ਪਿਆ।
ਹਾਂਜੀ।
ਪੈਸਾ ਧੇਲਾ ਫਿਰ ਉਧਰ ਲੱਗ ਗਿਆ ਹੋਣਾ।
ਪੈਸਾ ਸਾਰਾ ਉਧਰ ਲੱਗ ਗਿਆ। ਚੁੱਕ ਚੁੱਕ।
ਫਿਰ ਪਾਇਆ ਕਿਉਂ ਨਹੀਂ, ਦੁਬਾਰਾ ਡਿੱਗ ਗਿਆ ਤੇ?
ਫਿਰ ਸਾਡੇ ਕੋਲ ਪਿਆ ਨਹੀਂ ਸੀ।
ਪੈਸਾ ਨਹੀਂ ਕੋਈ ਹੈਗਾ।
ਹਾਂਜੀ, ਪੈਸਾ ਨਹੀਂ ਹੈਗਾ ਤੇ ਫਿਰ।
ਅੱਛਾ ਅੱਛਾ। ਇੱਕ ਨਾ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਦੇ ਤਹਿਤ ਪੰਚਾਇਤ ਕੋਠੇ ਪਾ ਕੇ ਦਿੰਦੀ ਹੈ, ਉਹ ਫਾਰਮ ਭਰਿਆ ਸੀ?
ਸਾਨੂੰ ਨਹੀਂ ਕਿ ਨਹੀਂ, ਸਾਨੂੰ ਨਹੀਂ ਕਿਸੇ ਨੇ ਭਰਿਆ।
ਭਰਿਆ ਭਰਿਆ ਭਰਿਆ।
ਫਾਰਮ ਭਰਿਆ ਸੀ।
ਹਾਂਜੀ।
ਉਹ ਪਟਵਾਰੀ ਦੇ ਪੁੱਛ ਲਾ।
ਤੇ ਉਹ ਕੋ- ਕੋਈ ਨਹੀਂ ਆਇਆ ਵੇਖਣ ਵੇਖਣ?
ਨਾ, ਉਹ ਕੋਈ ਨਹੀਂ ਨਾ ਵੇਖਣ ਆਏ ਤੇ ਨਾ ਉਹਨਾਂ ਕੋਈ ਦੱਸਿਆ ਉਹਨਾਂ ਨੇ।
ਪਿੰਡ ਦੇ ਮੋਹਤਬਾਰਾਂ ਨੂੰ ਤੁਸੀਂ ਮਿਲੇ ਜਾ ਕੇ ਵੀ ਆ ਭਾਈ ਸਾਨੂੰ ਕੋਠਾ ਪਾ ਕੇ ਦਿਓ?
ਉਹ ਆਂਦੇ ਵੋਟਾਂ ਦਾ ਕਰਕੇ ਵੀ ਨਹੀਂ ਹਾਲੀ ਸੂਤਰ ਆਉਣਾ।
ਅੱਛਾ।
ਹਾਂਜੀ।
ਤੇ ਕਮਾਈ ਦਾ ਸਾਧਨ ਕੀ ਹੈ?
ਕਮਾਈ ਤਾਂ ਦਿਹਾੜੀ ਦਿਹੂੜੀ ਕੋਈ ਮਿਲ ਜੂਗੀ।
ਅੱਛਾ, ਮੁੰਡਾ ਕਮਾਉਂਦਾ ਹੈ।
ਹਾਂਜੀ।
ਹੂੰ।
ਜੇ ਮਿਲ ਜਾਂਦੀ ਉਹ ਵੀ ਲਾ ਆਉਂਦਾ, ਜੇ ਨਹੀਂ ਮਿਲਦੀ ਤਾਂ ਉਹ ਵੀ ਘਰ ਆ ਜਾਂਦਾ।
ਉਹ ਵੀ ਘਰ ਆ ਜਾਂਦਾ।
ਹਾਂਜੀ।
ਕਈ ਵਾਰੀ ਕੰਮ ਮਿਲਦਾ, ਕਈ ਵਾਰੀ ਨਹੀਂ ਮਿਲਦਾ।
ਕਈ ਵਾਰੀ ਮਿਲਦਾ, ਕਈ ਵਾਰੀ ਨਹੀਂ ਮਿਲਦਾ।
ਰੋਟੀ ਪਾਣੀ ਦਾ ਕੀ ਹਿਸਾਬ ਕਿਤਾਬ ਹੈ?
ਇਸ ਤਰ੍ਹਾਂ ਕਦੀ ਕਿਸੇ ਕੋ ਫੜ ਫੁੜ ਕੇ ਵਰਤ ਲਈਦੇ।
ਫੜ ਤੜ ਕੇ ਗੁਜ਼ਾਰਾ ਚੱਲਦਾ।
ਹਾਂਜੀ।
ਕੀ ਮੰਗ ਕਰਦੇ ਹੋ?
ਹੁਣ ਅਸੀਂ ਆਨੇ ਵੀ ਸਾਡੀ ਜਗ੍ਹਾ 'ਚ ਕਮਰੇ ਪੈ ਜਾਣ।
ਹੂੰ।
ਹਾਂਜੀ।
ਤੁਹਾਡੇ ਮਨ ਚ ਆਉਂਦੀ ਨਹੀਂ ਗੱਲ ਵੀ ਲੋਕ ਏਡੇ ਏਡੇ ਸੋਹਣੇ ਮਕਾਨ ਬਣਾ ਕੇ ਬੈਠੇ ਆ, ਸਾਡਾ ਵੀ ਘਰ ਹੋਵੇ?
ਆਨੇ ਆ, ਇੰਨੀ ਗੱਲ 'ਚ ਤੇ ਅਸੀਂ ਬਿਮਾਰ ਵੀ ਹੋ ਜਾਂਦੇ ਆ ਘਰ ਸੋਚਾਂ ਸੋਚ ਸੋਚ ਕੇ।
ਹੂੰ ਹੂੰ।
ਆਖੀਦਾ ਵੀ ਉਹ ਮੁੰਡਾ ਕਮਾਉਂਦਾ, ਨਾਲ ਨਿੱਕਾ ਕਮਾਉਂਦਾ ਤੇ ਸਾਡੇ ਕਮਰੇ ਪੈਣੇ ਸ਼ੁਰੂ ਹੋ ਜਾਣੇ।
ਹੂੰ
ਜਿਹੜੇ ਅਸੀਂ ਉਹਦੇ ਤੇ ਇੰਨਾ ਪੈਸਾ ਲਾਇਆ, ਉਹ ਸਾਡੇ ਕਮਰੇ ਪੈਂਦੇ।
ਹੂੰ। ਕਮਾਊ ਪੁੱਤ ਉਹ ਹੀ ਸੀਗਾ।
ਹਾਂ, ਉਹ ਕਮਾਊ ਸੀ।
ਹਾਂ।
ਉਹਨੇ ਬਾਹਰੋਂ ਕੰਮ ਕਰਕੇ ਆਉਣਾ, ਫਿਰ ਘਰ ਦਾ ਮਾਲ ਡੰਗਰ ਵੀ ਸਾਂਭਦਾ ਸੀ।
ਹੂੰ।
ਤੇ ਹੁਣ ਉਦੋਂ ਦੇ ਨਾਲ ਡੰਗਰ ਵਾ ਤੇ ਆਪ ਇਹ ਠੀਕ ਨਹੀਂ ਰਹਿਣ ਦੇ।
ਹੂੰ।
ਦੋ ਤਿੰਨ ਮਹੀਨੇ ਹੁਣ ਫੇਰ ਹੋ ਗਿਆ ਢਿੱਲੇ ਹੋਏ ਨੂੰ।
ਬਾਪੂ ਜੀ ਦੀ ਉਮਰ ਵੀ ਨਹੀਂ ਕੰਮ ਕਰਨ ਵਾਲੀ।
ਹਾਂਜੀ, ਜ਼ਖਮ ਹੋਏ ਉਹ ਨਹੀਂ ਠੀਕ ਹੋਣ ਡੇ।
ਹੂੰ। ਹਾਂਜੀ, ਕੀ ਮੰਗ ਕਰਦੇ ਹੋ?
ਅਸੀਂ ਇਹੋ ਆਨੇ ਆ ਵੀ ਸਾਨੂੰ ਵੀ ਕੋਈ ਕਮਰਾ ਸੋਹਣਾ ਪੈ ਜਾਵੇ। ਦਾਨੀ ਵੀਰਾਂ ਨੂੰ ਆਨੇ ਆ ਵੀ ਸਾਨੂੰ ਕਮਰੇ ਸ- ਪਾ ਦੇਣ ਤੇ ਅਸੀਂ ਵੀ ਆਪਣੇ ਘਰ 'ਚ ਬਈਏ ਖਲੋਈਏ ਕਿਤੇ।
ਜੀ। ਜੀ, ਹੁਣ ਤੁਸੀਂ ਜ਼ਿਮੀਂਦਾਰ ਦੇ ਘਰ ਰਹੇ ਜੇ?
ਹਾਂਜੀ,
ਠੀਕ ਹੈ।
ਅਸੀਂ ਉਹਨਾਂ ਦੀ ਬੈਕ ਤੇ ਰਹਿਣ ਡਏ ਆ, ਉੱਥੇ ਸਾਡੇ ਡੰਗਰ ਆ ਦੋ।
ਹੂੰ ਹੂੰ। ਚਲੋ, ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਵੀਰ ਦੱਸ ਰਿਹਾ ਵੀ ਮੇਰਾ ਘਰ ਵੀ ਨਹੀਂ ਹੈਗਾ, ਬਾਬਾ ਜੀ ਇਸ ਤਰ੍ਹਾਂ ਹੀ ਗੱਲ ਆ?
ਬਿਲਕੁਲ ਸਹੀ ਗੱਲ ਹੈ ਜੀ।
ਹੂੰ।
ਇਹ ਜਿੰਨਾ ਵੀ ਇਹਨਾਂ ਨੇ ਬੋਲਿਆ ਬਿਲਕੁਲ ਐ ਸੋਲਾਂ ਨੇ ਸੱਚ ਬੋਲਿਆ।
ਜੀ। ਕੀ ਗੱਲ ਪਿੰਡ ਦੀਆਂ ਪੰਚਾਇਤਾਂ ਕਿਉਂ ਨਹੀਂ ਕਰਦੀਆਂ ਬਾਬਾ ਜੀ? ਪੰਚਾਇਤ ਨੂੰ ਚਾਹੀਦਾ ਵੀ ਹਰ ਇੱਕ ਨੂੰ ਘਰ ਬਣਾਉਣ ਦਾ ਤੇ ਹੱਕ ਹੈਗਾ ਨਾ ਜੀ।
ਪਿੰਡ ਨੂੰ ਚਾਹੀਦਾ ਜ਼ਰੂਰ ਆ, ਪਰ ਇਹ ਆਪੋ ਆਪਣੇ ਧੜਿਆਂ ਵਿੱਚ ਵੰਡੇ।
ਜੀ। ਜੀ।
ਜੇ ਕਾਂਗਰਸੀ ਹੈ ਤੇ ਉਹਨਾਂ ਦੇ ਅਕਾਲੀ ਬਣਾ ਕੇ ਦੇਣਗੇ, ਅਕਾਲੀ ਹੈ ਤੇ ਉਹਨਾਂ ਦੇ ਪ- ਝਾੜੂ ਵਾਲੇ ਬਣਾ ਕੇ ਦੇਣਗੇ।
ਹੂੰ।
ਤੇ ਅੱਡੋ ਅੱਡੀ ਆਪਣੀਆਂ ਵੋਟਾਂ ਦੇ ਟਾਈਮ ਤੇ ਸਾਰੀ ਬਰਾਤ ਇਕੱਠੀ ਹੋ ਜਾਂਦੀ ਹੈ, ਤੇ ਉਸ ਤਰ੍ਹਾਂ ਕਿਸੇ ਗਰੀਬ ਦੀ ਕੋਈ ਬਾਂਹ ਨਹੀਂ ਫੜਨ ਵਾਲਾ ਨਾ।
ਹੂੰ। ਕੋਈ ਨਹੀਂ ਫੜਦਾ। ਹੂੰ। ਕਦੀ ਇਹਨਾਂ ਫਾਰਮ ਫੂਰਮ ਭਰਿਆ ਕੋਈ?
ਫਾਰਮ ਜਿਹੜਾ ਭਰਿਆ ਉਹ ਵੀ ਅਜੇ ਦੱਬਿਆ ਹੀ ਆ, ਉਹ ਵੀ ਅਜੇ ਤੱਕ ਨਿਕਲਿਆ ਨਹੀਂ ਨਾ।
ਹੂੰ। ਉਹ ਵੀ ਨਹੀਂ ਨਿਕਲਿਆ। ਕੀ ਮੰਗ ਕਰਦੇ ਨੇ?
ਅਸੀਂ ਮੰਗ ਕਰਦੇ ਹਾਂ ਦਾਨੀ ਸੱਜਣਾ ਦੇ ਕੋਲੋਂ ਵੀ ਇਹਨਾਂ ਗਰੀਬਾਂ ਨੂੰ ਘਰ ਵਾਲੇ ਬਣਾਇਆ ਜਾਵੇ।
ਹੂੰ। ਹੂੰ।
ਇਹਨਾਂ ਦਾ ਜਿੰਨਾ ਵੀ ਆ ਕਮਰਾ ਕੁਮਰਾ ਜਿਹੜਾ ਇਹ ਬਣਨ ਵਾਲਾ ਹੋਵੇ, ਇਹ ਕਿਸੇ ਜ਼ਮੀ- ਜ਼ਿਮੀਂਦਾਰ ਦੇ ਘਰ ਰਹਿਣ ਡਏ ਆ, ਉਹਨਾਂ ਦਾ ਕੋਈ ਪਤਾ ਨਹੀਂ, ਮਨ ਆਈ ਤੇ ਜਦੋਂ ਮਰਜ਼ੀ ਕੱਢ ਦੇਣ,
ਹੂੰ। ਹੂੰ। ਬਿਲਕੁਲ ਜੀ, ਅਗਲੇ ਦੀ ਮਰਜ਼ੀ ਹੈ।
ਮਰਜ਼ੀ ਆ।
ਹੂੰ।
ਤੇ ਇਹ ਆਪਣੇ ਆਣ ਕੇ ਘਰ ਬਹਿਣਗੇ, ਝਾੜੂ ਪੋਚਾ ਲਾਉਣਗੇ, ਘਰ ਸਵਾਰਨਗੇ, ਬਹਿਣਗੇ।
ਹੂੰ। ਬਿਲਕੁਲ।
ਇਹਨਾਂ ਦਾ ਵੀ ਕੋਈ ਰਿਸ਼ਤੇਦਾਰ ਭੈਣ ਭਰਾ ਆਊਗਾ, ਉਹ ਇਹ ਵੇਖੂਗਾ ਵੀ ਮੈਂ ਆਪ ਹੀ ਆਪਣੇ ਰਿਸ਼ਤੇਦਾਰ ਦੇ ਘਰ ਚੱਲਿਆ।
ਹੂੰ। ਸਹੀ ਹੈ।
ਕਈ ਵਾਰ ਇਹੋ ਜਿਹਾ ਵੀ ਸਮਾਂ ਆਉਂਦਾ ਕਿ ਭੈਣ ਭਰਾ ਰਿਸ਼ਤੇਦਾਰ ਜਿਹੜੇ ਆ ਦੂਸਰੇ ਦੇ ਘਰ ਜਾਣ ਤੋਂ ਵੀ ਸੰਕੋਚ ਕਰਦੇ ਆ।
ਬਿਲਕੁਲ।
ਤੇ ਇਸ ਕਰਕੇ ਸਾਡੀ ਤੇ ਦਾਨੀ ਸੱਜਣਾ ਨੂੰ ਪੁਰਜ਼ੋਰ ਮੰਗ ਹੈ ਭਈ ਇਹਨਾਂ ਗਰੀਬਾਂ ਦੀ ਹਾਲਤ ਜਿਹੜੀ ਨਾ ਅੱਜ ਬਿਲਕੁਲ ਜ਼ੀਰੋ ਤੋਂ ਥੱਲੇ ਜ਼ੀਰੋ ਹੀ ਹੈ।
ਹੂੰ। ਜੀ।
ਹਾਂਜੀ,
ਕੋਈ ਬਾਬਾ ਜੀ ਮੋਬਾਈਲ ਨੰਬਰ ਬੋਲ ਦਿਓ ਜਿਹੜਾ ਚੱਲਦਾ ਰਹਿੰਦਾ।
ਇਹ ਇਹਨਾਂ ਦੀ ਇਹਨਾਂ ਦੀ ਬਾਂਹ ਫੜਨ, ਇਹਨਾਂ ਨੂੰ ਘਰ ਵਾਲੇ ਬਣਾਉਣ, ਕਮਰਾ ਪਾ ਕੇ ਦੇਣ, ਤੇ ਅਸੀਂ ਉਹਨਾਂ ਦਾਨੀ ਸੱਜਣਾ ਦਾ ਸਾਰਾ ਹੀ ਪਰਿਵਾਰ ਆਪਣਾ ਨਿੱਕਾ ਵੱਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਾਂਗੇ।
ਜੀ। ਹੂੰ। ਜੀ। ਜੀ।
ਸਾਡੀ ਇਹ ਮੰਗ ਹੈ ਉਹਨਾਂ ਕੋਲੋਂ।
ਕੋਈ ਮੋਬਾਈਲ ਨੰਬਰ ਹੈਗਾ ਇਹਨਾਂ ਦਾ ਤੇ ਬੋਲ ਦਿਓ।
ਇੱਕ ਮਿੰਟ, ਹੈਗਾ ਤੇ ਜ਼ਰੂਰ ਹੈ।
ਜੀ, ਹਾਂਜੀ।
ਮੋਬਾਈਲ ਨੰਬਰ ਹੈ ਜੀ ਅਠਾਨਵੇਂ ਸੱਤ ਅਠਾਸੀ ਤਰਤਾਲੀ ਡਬਲ ਜ਼ੀਰੋ ਅੱਠ।
ਹੂੰ ਦੁਬਾਰਾ ਬੋਲ ਦਿਓ।
ਅਠਾਨਵੇਂ ਸੱਤ ਅਠਾਸੀ ਤਰਤਾਲੀ ਡਬਲ ਜ਼ੀਰੋ ਅੱਠ।
ਹੂੰ ਪਿੰਡ?
ਪਿੰਡ ਠੱਠਗੜ੍ਹ ਜੀ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ? ਇੱਥੇ ਪਹੁੰਚਣ ਦੀ ਇੱਕ ਲੋਕੇਸ਼ਨ ਸਮਝਾ ਦਿਓ, ਸਾਦਾ ਹੈ, ਜੇ ਕਿਸੇ ਨੇ ਆਉਣਾ ਹੋਵੇ ਦੇਖਣ ਦਾ।
ਤੇ ਜੇ ਕਿਸੇ ਨੇ ਵੇਖਣ ਵੀ ਆਉਣਾ ਹੋਵੇ ਤੇ ਪਿੰਡ ਠੱਠਗੜ੍ਹ ਸੁਖਦੇਵ ਸਿੰਘ ਦੇ ਘਰ ਆਣ ਕੇ ਤੇ ਸਾਰੀ ਜਗ੍ਹਾ ਖੁੱਲੇ ਖੁੱਲੇ ਦਿਲ ਨਾਲ ਆਣ ਕੇ ਤੇ ਵੇਖ ਸਕਦੇ ਆ ਵੀ ਅੱਜ ਇਹ ਇਸ ਗੱਲ ਦੇ ਵਿੱਚ ਕੋਈ ਸੱਚ ਹੈ ਜਾਂ ਝੂਠ ਹੈ।
ਹਾਂ ਹਾਂ ਹੂੰ ਬਿਲਕੁਲ
ਇਹ ਸਾਹਮਣੇ ਸਾਰੀ ਜਗ੍ਹਾ ਇਸ ਤਰ੍ਹਾਂ ਪਈ ਆ।
ਹੂੰ
ਤੇ ਅੱਜ ਇਹ ਇਹ ਘਰੋਂ ਬੇਘਰ ਆ।
ਹੂੰ
ਅਸੀਂ ਚਾਰ ਪੰਜ ਭਰਾ ਵਾਂ, ਜਿੰਨੇ ਵੀ ਮਤਲਬ ਸਾਰਾ ਪਰਿਵਾਰ ਹੈ, ਅਸੀਂ ਇਹਨਾਂ ਦੇ ਨਾਲ ਇੱਥੋਂ ਤੱਕ ਹਮਦਰਦ ਹਾਂ ਕਿ ਸਤਿਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਇਹਨਾਂ ਨੂੰ ਘਰ ਵਾਲੇ ਬਣਾਵੇ ਔਰ ਸਾਡੇ ਭਰਾਵਾਂ ਦੇ ਨਾਲ ਭਰਾਵਾਂ ਭਰਾ ਨੂੰ ਰਲਾਵੇ।
ਹੂੰ ਜੀ
ਜਦੋਂ ਇਹ ਬਾਹਰ ਜਾਂਦੇ ਆ ਤੇ ਸਾਡੇ ਦਿਲ 'ਚ ਮੁੱਕੀ ਵੱਜਦੀ ਹੈ ਕਿ ਸਾਡਾ ਭਰਾ, ਅਸੀਂ ਸਾਰੇ ਘਰੀ ਬੈਠੇ ਆ ਤੇ ਉਹ ਦੂਸਰੇ ਦੇ ਘਰ ਜਾ ਕੇ ਤੇ ਰਹਿਣ ਦੇ।
ਸਹੀ ਹੈ ਬਿਲਕੁਲ
ਹਾਂਜੀ, ਉਸ ਗੱਲ ਦੀ ਸਾਨੂੰ ਦੁੱਖ ਹੈ, ਪਰ ਹੈ ਸਾਰੇ ਗਰੀਬ ਆ। ਅਸੀਂ ਇੰਨੀ ਮਦਦ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਕੋਈ ਦੋ ਚਾਰ ਹਜ਼ਾਰ ਦਸ ਹਜ਼ਾਰ ਦੇ ਕੇ ਤੇ ਇਹਨਾਂ ਦਾ ਮਕਾਨ ਖੜਾ ਕਰ ਸਕੀਏ, ਕਿਉਂਕਿ ਟੋਟਲ ਜਿੰਨੇ ਭਰਾਵਾ ਸਾਰੇ ਦਿਹਾੜੀਦਾਰ ਆ।
ਜੀ ਬਿਲਕੁਲ
ਇਸ ਕਰਕੇ ਸਾਡੀ ਦਾਨੀ ਸੱਜਣਾ ਨੂੰ ਪੁਰਜੋਰ ਮੰਗ ਹੈ, ਬੇਨਤੀ ਹੈ ਹੱਥ ਜੋੜ ਕੇ ਕਿ ਇਹਨਾਂ ਦੀ ਜਿੰਨੀ ਵੀ ਹੋਣਗੀ ਆ ਵੱਧ ਤੋਂ ਵੱਧ ਸੇਵਾ ਕਰਕੇ, ਦਾਨ ਕਰਕੇ ਇਹਨਾਂ ਦੇ ਘਰ ਵਾਲਾ ਬਣਾ ਕੇ ਕਮਰਾ ਇਹਨਾਂ ਨੂੰ ਪਾ ਕੇ ਦਿੱਤਾ ਜਾਵੇ।
ਹੂੰ ਹੂੰ
ਜਿੰਨਾ ਵੀ ਇਹਨਾਂ ਦਾ ਬਣਿਆ ਉਹਨਾਂ ਨਾਲ ਕਰਕੇ ਤੇ ਇਹਨਾਂ ਨੂੰ ਘਰ ਵਾਲੇ ਬਣਾ ਕੇ ਘਰ ਵੱਲ ਲਿਆਂਦਾ ਜਾਵੇ।
ਚਲੋ, ਬਹੁਤ ਬਹੁਤ ਧੰਨਵਾਦ।
ਹਾਂਜੀ।